ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਉੱਤੇ। ਦੋਸਤੋ, ਅੱਜ ਗੱਲ ਕਰਾਂਗੇ ਵੀ ਖਾੜਕੂਵਾਦ ਵੇਲੇ ਜਿਹੜੇ ਸਿੰਘ ਹੁੰਦੇ ਸੀ, ਆਪਸ ਵਿੱਚ ਦੋਸਤੀ ਉਹਨਾਂ ਦੀ ਕਿੰਨੀ ਹੁੰਦੀ ਸੀ, ਮਿੱਤਰਤਾ ਕਿੰਨੀ ਹੁੰਦੀ ਸੀ ਤੇ ਕਿਵੇਂ ਉਹ ਆਪਣੀ ਦੋਸਤੀ ਨੂੰ ਸਿਰੇ ਚੜਾਉਂਦੇ ਸੀ, ਆਪਣੀ ਜਾਨ ਵੀ ਵਾਰ ਦਿੰਦੇ ਸੀ। ਸੋ ਵੀਡੀਓ ਅੱਜ ਦੀ ਬੜੀ ਵਧੀਆ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਦਲਜੀਤ ਭਾਊ ਹੋਰੀ ਦੱਸਦੇ ਨੇ, ਕਹਿੰਦੇ ਵੀ ਦੋਸਤੀ ਜ਼ਿੰਦਗੀ ਦਾ ਇੱਕ ਬਹੁਤ ਖੂਬਸੂਰਤ ਰਿਸ਼ਤਾ ਹੈ। ਦੋਸਤੀਆਂ ਨੇ ਸਾਡੇ ਸੰਘਰਸ਼ ਨੂੰ ਵੀ ਹਰਿਆ ਭਰਿਆ ਕੀਤਾ ਤੇ ਖੂਬਸੂਰਤ ਬਣਾਇਆ। ਰਣਜੀਤ ਸਿੰਘ ਕੁੱਖੀ, ਸੁਖਵਿੰਦਰ ਸਿੰਘ ਸੁੱਖੀ ਤੇ ਮੈਂ ਕਾਲਜ ਪੜ੍ਹਦੇ ਵਕਤ ਹੀ ਦੋਸਤ ਸੀ। ਜਦੋਂ ਜੂਨ ਚੁਰਾਸੀ ਵਾਪਰਿਆ ਤਾਂ ਸਾਨੂੰ ਇੰਜ ਲੱਗਿਆ ਜਿਵੇਂ ਭਰੇ ਬਾਜ਼ਾਰ ਵਿੱਚ ਦੁਸ਼ਮਣ ਨੇ ਸਾਡੀ ਪੱਗ ਪੈਰਾਂ ਹੇਠ ਰੋਲ ਕੇ ਸਾਨੂੰ ਲਲਕਾਰਿਆ ਹੋਵੇ। ਗੈਰਤ ਬਿਨਾਂ ਜ਼ਿੰਦਗੀ ਦਾ ਕੋਈ ਅਰਥ ਨਹੀਂ ਹੁੰਦਾ ਤੇ ਗੈਰਤ ਦਾ ਇਹੋ ਤਕਾਜ਼ਾ ਸੀ ਕਿ ਦੁਸ਼ਮਣ ਨੂੰ ਮੈਦਾਨੇ ਜੰਗ ਵਿੱਚ ਟੱਕਰੀਏ ਤੇ ਇਸ ਤਰ੍ਹਾਂ ਅਸੀਂ ਜੰਗ ਦੇ ਰਾਹ ਤੁਰ ਪਏ। ਜਦੋਂ ਅਸੀਂ ਪੰਜਾਬ ਛੱਡ ਕੇ ਦਿੱਲੀ ਗਏ ਤਾਂ ਉੱਥੇ ਚਾਚਾ ਮਥੁਰਾ ਸਿੰਘ, ਛਿੰਦੂ, ਜਿੰਦਾ, ਸੁਖਦੇਵ ਸੁੱਖਾ ਅਤੇ ਬਲਵਿੰਦਰ ਸਿੰਘ ਰਾਜੂ ਨਾਲ ਮਿਲਾਪ ਹੋਇਆ ਸਾਡਾ। ਸਾਡੀ ਤਿੰਨ ਜਣਿਆਂ ਦੀ ਦੋਸਤੀ ਦਾ ਘੇਰਾ ਅੱਠ ਜਣਿਆਂ ਤੱਕ ਹੋ ਗਿਆ। ਜਦੋਂ ਮੈਂ ਪਾਰ ਗਿਆ ਹੋਇਆ ਸੀ ਤਾਂ ਇੱਕ ਚੜ੍ਹਦੀ ਉਮਰ ਦਾ ਗੱਭਰੂ ਬਹੁਤ ਜ਼ਖਮੀ ਹਾਲਤ ਵਿੱਚ ਸਾਡੇ ਕੋਲ ਆਇਆ। ਸਰਹੱਦ ਪਾਰ ਕਰਨ ਵੇਲੇ ਉਹਦੇ ਗੋਲਾ ਵੱਜਿਆ ਤਾਂ ਉਹਦਾ ਗੋਡਾ ਉੱਡ ਗਿਆ, ਪਰ ਇਹ ਇੰਨਾ ਜ਼ਖਮੀ ਹੋਣ ਦੇ ਬਾਵਜੂਦ ਭਾਰਤੀ ਸਰਹੱਦੀ ਫੌਜ ਨਾਲ ਸਾਰੀ ਰਾਤ ਮੁਕਾਬਲਾ ਕਰਦਾ ਰਿਹਾ। ਆਪਣੇ ਇੱਕ ਸਾਥੀ ਨੂੰ ਬਚਾ ਕੇ ਹੌਲੀ-ਹੌਲੀ ਪਾਰ ਆ ਗਿਆ ਉਹ। ਇੱਥੇ ਆ ਕੇ ਉਹਨੂੰ ਠੀਕ ਹੋਣ ਵਿੱਚ ਇੱਕ ਸਾਲ ਲੱਗਿਆ। ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਉਹ ਮਸਾਂ ਤੁਰਨ ਜੋਗਾ ਹੀ ਹੋ ਸਕਿਆ। ਇਹਦਾ ਨਾਂ ਜੱਗਾ ਸੀ ਤੇ ਉਹ ਭਿੱਖੀਵਿੰਡ ਕੋਲ ਦਾ ਸੀਗਾ। ਕੁਦਰਤ ਨੇ ਉਹਨੂੰ ਬਹੁਤ ਰੂਪ ਅਤੇ ਗੁਣ ਦਿੱਤੇ ਸਨ। ਜਦੋਂ ਉਹ ਠੀਕ ਹੋ ਕੇ ਸਾਡੇ ਕੋਲ ਆਇਆ ਤਾਂ ਉਹਦੇ ਵੱਲ ਵੇਖ ਕੇ ਮੈਂ ਪੁੱਛਿਆ ਕਿ ਤੂੰ ਸਰਹੱਦ ਪਾਰ ਕਰਕੇ ਕਿਉਂ ਆਇਆ? ਪਹਿਲਾਂ ਤਾਂ ਉਹ ਕੁਝ ਨਹੀਂ ਬੋਲਿਆ, ਫੇਰ ਬਹੁਤ ਗੰਭੀਰ ਹੋ ਕੇ ਕਹਿਣ ਲੱਗਾ ਵੀ ਯਾਰੀ ਤਾਂ ਨਿਭਾਉਣੀ ਸੀ। ਜਦੋਂ ਯਾਰ ਡਿੱਗ ਪਿਆ ਤਾਂ ਉਹਦੀ ਰਫਲ ਕੌਣ ਫੜਦਾ? ਲੜਾਈ ਮੁੱਕੀ ਨਹੀਂ ਤਾਂ ਸਿਲਸਿਲਾ ਅੱਗੇ ਤੁਰਨਾ ਹੀ ਚਾਹੀਦਾ ਹੈ। ਮੈਂ ਇੱਦਾਂ ਪਿੱਠ ਨਹੀਂ ਵਿਖਾ ਸਕਦਾ। ਜੱਗੇ ਦੇ ਦੋਸਤ ਦਾ ਨਾਂ ਸੁਰਿੰਦਰਜੀਤ ਸਿੰਘ ਮਿੰਟੂ ਸੀ, ਉਹ ਵੀ ਭਿੱਖੀਵਿੰਡ ਕੋਲ ਦਾ ਹੀ ਸੀਗਾ। ਹਾਲੇ ਉਹ ਦੋਵੇਂ ਸਕੂਲ ਪੜ੍ਹਦੇ ਸਨ ਜਦੋਂ ਮਿੰਟੂ ਖਾਲਿਸਤਾਨ ਅਤੇ ਖਾੜਕੂਆਂ ਦੀਆਂ ਗੱਲਾਂ ਕਰਦਾ ਰਹਿੰਦਾ ਸੀ। ਉਹ ਇੱਕ ਦਿਨ ਖਾਲਿਸਤਾਨ ਕਮਾਂਡੋ ਫੋਰਸ ਪੰਜਵੜ ਦੇ ਸਿੰਘਾਂ ਨਾਲ ਚਲਾ ਗਿਆ। ਥੋੜ੍ਹੇ ਚਿਰ ਵਿੱਚ ਹੀ ਉਸਨੇ ਜੰਗ ਬਹੁਤ ਮਘਾ ਦਿੱਤੀ ਅਤੇ ਛੇਤੀ ਸ਼ਹੀਦੀ ਪਾ ਗਿਆ। ਜਦੋਂ ਉਹ ਜੰਗ ਵਿੱਚ ਚਲਾ ਗਿਆ ਉਦੋਂ ਵੀ ਜੱਗੇ ਕੋਲ ਆਇਆ ਕਰਦਾ ਸੀ ਉਹ। ਮੈਂ ਉਹਨੂੰ ਪੁੱਛਿਆ ਵੀ ਤੁਹਾਡਾ ਕੋਈ ਕੌਲ ਕਰਾਰ ਹੋਇਆ ਸੀ ਕਿ ਉਹਦੇ ਬਾਅਦ ਤੂੰ ਹਥਿਆਰ ਚੁੱਕੇਗਾ? ਜੱਗੇ ਨੇ ਬੜੇ ਆਰਾਮ ਨਾਲ ਕਿਹਾ ਕਿ ਨਹੀਂ, ਕਦੇ ਸਾਡੇ ਵਿੱਚ ਐਸੀ ਗੱਲ ਕੋਈ ਹੋਈ ਨਹੀਂ। ਨਾ ਕਦੇ ਉਹਨੇ ਮੈਨੂੰ ਇਹਦੇ ਬਾਰੇ ਕੁਝ ਕਿਹਾ ਤੇ ਨਾ ਹੀ ਮੈਂ ਕਦੇ ਇਹਦਾ ਸੋਚਿਆ। ਜੇ ਉਹ ਕਹਿ ਦਿੰਦਾ ਤਾਂ ਮੈਂ ਚਲੇ ਵੀ ਜਾਣਾ ਸੀ, ਪਰ ਉਹਦੇ ਜਾਣ ਤੋਂ ਬਾਅਦ ਘਰੇ ਰਹਿਣਾ ਬੋਝ ਜਿਹਾ ਬਣ ਗਿਆ ਸੀ। ਮੇਰੀ ਹਾਲਤ ਬਿਮਾਰਾਂ ਵਰਗੀ ਹੋ ਗਈ ਤੇ ਜਿਉਣ ਨੂੰ ਜੀਅ ਨਹੀਂ ਸੀ ਕਰਦਾ ਮੇਰਾ। ਮੈਂ ਬਹੁਤ ਸੋਚਿਆ, ਗੁਰੂ ਘਰ ਗਿਆ ਤੇ ਘਰਦਿਆਂ ਬਾਰੇ ਵੀ ਸੋਚਿਆ, ਪਰ ਮੇਰਾ ਦਿਲ ਕਿਤੇ ਵੀ ਨਹੀਂ ਸੀ ਠਹਿਰਦਾ। ਦਿਲ ਵਿੱਚ ਇੱਕ ਧੂੰਆਂ ਜਿਹਾ ਸੀ। ਇੱਕ ਦਿਨ ਜਦੋਂ ਮੈਂ ਉਹਦੇ ਨਾਲ ਦੇ ਸਿੰਘਾਂ ਨੂੰ ਵੇਖਿਆ ਤਾਂ ਮੈਨੂੰ ਲੱਗਿਆ ਕਿ ਮੇਰਾ ਵੀ ਇਹੀ ਰਾਹ ਹੈ। ਮੈਂ ਸਿੰਘਾਂ ਨਾਲ ਇੱਧਰ ਨੂੰ ਆ ਗਿਆ। ਕਹਿੰਦਾ ਆਉਣ ਵੇਲੇ ਮੁਕਾਬਲਾ ਹੋ ਗਿਆ, ਮੈਂ ਤਾਂ ਕਦੇ ਗੋਲੀ ਵੀ ਨਹੀਂ ਸੀ ਚਲਾਈ। ਉਸ ਦਿਨ ਮੈਨੂੰ ਲੱਗਿਆ ਕਿ ਮੇਰੇ ਨਾਲ ਮਿੰਟੂ ਵੀ ਗੋਲੀ ਚਲਾ ਰਿਹਾ। ਮੇਰੀ ਲੱਤ ਤਾਂ ਖਰਾਬ ਹੋ ਗਈ, ਪਰ ਮੇਰੇ ਮਨ ਨੂੰ ਸਕੂਨ ਹੈ ਕਿ ਮੈਂ ਸਹੀ ਕਦਮ ਚੁੱਕਿਆ। ਚਰਨਜੀਤ ਸਿੰਘ ਚੰਨਾ ਤੇ ਬਲਵਿੰਦਰ ਸਿੰਘ ਜਟਾਣਾ ਇਕੱਠੇ ਹੀ ਸੰਘਰਸ਼ ਵਿੱਚ ਆਏ। ਸ਼ੁਰੂ ਤੋਂ ਹੀ ਦੋਸਤ ਸਨ ਤੇ ਹਰ ਵੇਲੇ ਇਕੱਠੇ ਹੀ ਰਹਿੰਦੇ ਸਨ। ਤੇ ਫਿਰ ਚੰਨਾ ਅਮਰੀਕਾ ਚਲਾ ਗਿਆ ਤੇ ਕਈ ਸਾਲ ਨਿਊਯਾਰਕ ਰਿਹਾ। ਜਦੋਂ ਮੈਂ ਪਾਰ ਗਿਆ ਤਾਂ ਉਹ ਵੀ ਅਮਰੀਕਾ ਤੋਂ ਉੱਥੇ ਆ ਗਿਆ। ਉਹਨੇ ਕਿਹਾ ਵੀ ਮੈਂ ਦੋਸਤਾਂ ਨੂੰ ਜੰਗ ਵਿੱਚ ਛੱਡ ਕੇ ਬਾਹਰ ਤਾਂ ਚਲਾ ਗਿਆ, ਪਰ ਮੇਰੀ ਰੂਹ ਇੱਥੇ ਹੀ ਸੀ। ਘਰ ਵਸਾਉਣ ਲਈ ਬਹੁਤ ਲੋਕਾਂ ਨੇ ਕਿਹਾ, ਪਰ ਮਨ ਮੰਨਿਆ ਨਹੀਂ ਅਤੇ ਨਾ ਹੀ ਡਾਲਰਾਂ ਦੀ ਚਕਾਚੌਂਧ ਨੇ ਅਸਰ ਪਾਇਆ। ਕਹਿੰਦਾ ਇੱਥੇ ਆ ਕੇ ਕੁਝ ਚੈਨ ਆਇਆ ਕਿ ਮੈਂ ਆਪਣਿਆਂ ਵੱਲ ਹੀ ਆ ਗਿਆ। ਉਹਨੂੰ ਅਫਸੋਸ ਜਿਹਾ ਸੀ ਵੀ ਕਿੰਨੇ ਸਾਲ ਬਗਾਨਿਆਂ ਵਿੱਚ ਗਾਲ ਦਿੱਤੇ। ਫਿਰ ਉਹ ਬਲਵਿੰਦਰ ਸਿੰਘ ਜਟਾਣੇ ਨਾਲ ਜੰਗ ਵਿੱਚ ਆ ਡਟਿਆ, ਪਰ ਹੋਣੀ ਦਾ ਗਜ਼ਬ ਵੇਖੋ ਕਿ ਉਹਦੇ ਇੱਥੇ ਆਉਣ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਦੋਵੇਂ ਦੋਸਤ ਮੁਕਾਬਲੇ ਵਿੱਚ ਸ਼ਹੀਦ ਹੋ ਗਏ। ਸੰਘਰਸ਼ ਲਈ ਘਰੋਂ ਇਕੱਠੇ ਹੀ ਤੁਰੇ ਤੇ ਇਕੱਠੇ ਹੀ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਦਲਾਵਰ ਸਿੰਘ ਅਤੇ ਬਲਵੰਤ ਸਿੰਘ ਦੀ ਦੋਸਤੀ ਵੀ ਸਿਰੇ ਚੜ੍ਹੀ। ਜਦੋਂ ਮੁੱਖ ਮੰਤਰੀ ਨੂੰ ਮਾਰਨ ਲਈ ਆਪਣੇ ਆਪ ਨਾਲ ਬੰਬ ਬੰਨ੍ਹਣਾ ਸੀ ਤਾਂ ਦੋਵਾਂ ਨੇ ਸਿੱਕਾ ਉਛਾਲ ਕੇ ਫੈਸਲਾ ਕੀਤਾ ਸੀ। ਵਾਰੀ ਭਾਵੇਂ ਦਲਾਵਰ ਸਿੰਘ ਨੂੰ ਮਿਲੀ, ਪਰ ਦੋਸਤੀ ਖੂਬ ਨਿਭੀ ਇਹਨਾਂ ਦੀ। ਹਰਜਿੰਦਰ ਜਿੰਦਾ, ਸੁਖਦੇਵ ਸੁੱਖਾ ਇਸੇ ਰਾਹ ਉੱਤੇ ਪੱਕੇ ਦੋਸਤ ਬਣੇ ਅਤੇ ਦੇਸ਼ ਦੇ ਕਈ ਹਿੱਸਿਆਂ ਵਿੱਚ ਰਹਿ ਕੇ ਪੰਥ ਦੇ ਦੁਸ਼ਮਣਾਂ ਵਿਰੁੱਧ ਕਾਰਵਾਈਆਂ ਕੀਤੀਆਂ ਇਹਨਾਂ ਨੇ। ਅੰਤ ਵਿੱਚ ਜਨਰਲ ਵੈਦਿਆਂ ਨੂੰ ਸੋਧ ਕੇ ਇਕੱਠੀ ਫਾਂਸੀ ਚੜ੍ਹੇ ਇਹ। ਜਿਵੇਂ ਉਹ ਬਾਹਰ ਇਕੱਠੇ ਰਹਿੰਦੇ ਸਨ, ਉਵੇਂ ਜੇਲ੍ਹ ਅੰਦਰ ਵੀ ਇਕੱਠੇ ਰਹੇ, ਇੱਕ ਜਿਸਮ ਇੱਕ ਜਾਨ ਵਾਂਗ। ਦੋਵਾਂ ਨੇ ਜੇਲ੍ਹ ਵਿੱਚ ਬਹੁਤ ਉੱਚੇ ਕਿਰਦਾਰ ਵਾਲਾ ਜੀਵਨ ਬਿਤਾਇਆ ਅਤੇ ਇਤਿਹਾਸ ਉੱਤੇ ਆਪਣੀ ਛਾਪ ਛੱਡ ਦਿੱਤੀ। ਉਹਨਾਂ ਹੱਸਦੇ ਖੇਡਦਿਆਂ ਫਾਂਸੀ ਨੂੰ ਉਡੀਕਿਆ ਤੇ ਜਦੋਂ ਫਾਂਸੀ ਦਾ ਸਮਾਂ ਨੇੜੇ ਆਇਆ ਤਾਂ ਹੋਰ ਵੀ ਤੰਦਰੁਸਤ ਹੋਏ ਅਤੇ ਖੇੜੇ ਵਿੱਚ ਆ ਗਏ। ਅਖੀਰ ਰੱਸੇ ਨੂੰ ਚੁੰਮ ਕੇ ਅਤੇ ਪੰਥ ਦੇ ਜੈਕਾਰੇ ਛੱਡੇ ਉਹਨਾਂ ਨੇ। ਜਿੰਦਾ ਚਾਚਾ ਮਥਰਾ ਅਤੇ ਬਖਸ਼ੀਸ਼ ਸਿੰਘ ਮਾਲੋਵਾਲ ਦੀ ਦੋਸਤੀ ਦੀ ਬਹੁਤ ਚਰਚਾ ਸੀ। ਉਹ khalsa ਕਾਲਜ amritsar ਪੜ੍ਹਨ ਵੇਲੇ ਤੋਂ ਅਣਖ ਦੀਆਂ ਲੜਾਈਆਂ, ਸਰਹੱਦ ਉੱਤੇ ਆਰ-ਪਾਰ ਜਾਣਾ ਅਤੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲ darbar sahib ਜਾਣ ਤੱਕ ਦੇ ਫਿਰ ਜੂਨ ਚੁਰਾਸੀ ਮਗਰੋਂ ਸਾਰੇ ਦੇਸ਼ ਵਿੱਚ ਖਾੜਕੂ ਕਾਰਵਾਈਆਂ, ਇਹ ਸਭ ਦੋਸਤੀ ਦੇ ਸਦਕਾ ਸੀ, ਜਿਸ ਕਰਕੇ ਬਖਸ਼ੀਸ਼ ਸਿੰਘ ਨੇ ਸੰਤਾਂ ਕੋਲ ਰਹਿ ਕੇ darbar sahib ਦੀ ਜੰਗ ਵਿੱਚ ਸ਼ਹਾਦਤ ਦਿੱਤੀ। ਚਾਚਾ ਮਥਰਾ ਸਿੰਘ ਨੇ ਤਸ਼ੱਦਦ ਸਹਿ ਕੇ ਸ਼ਹਾਦਤ ਦਿੱਤੀ ਅਤੇ ਜਿੰਦੇ ਨੇ ਖਿੜੇ ਮੱਥੇ ਫਾਂਸੀ ਝੂਟ ਕੇ ਸ਼ਹਾਦਤ ਦਿੱਤੀ। ਤਿੰਨਾਂ ਦੋਸਤਾਂ ਨੇ ਜਿਸ ਦਿਨ ਸੰਘਰਸ਼ ਵਿੱਚ ਪੈਰ ਪਾਇਆ, ਕਦੇ ਵੀ ਪਵਿੱਤਰ ਧਰਮ ਯੁੱਧ ਨੂੰ ਇੱਕ ਪਲ ਲਈ ਵੀ ਨਹੀਂ ਵਿਸਾਰਿਆ। ਇਹ ਰਾਹ ਤੇ ਕਦੀ ਕੋਈ ਢਿੱਲ ਮੱਠ ਨਹੀਂ ਵਿਖਾਈ ਉਹਨਾਂ ਨੇ। khalsa ਪੰਥ ਦੇ ਇਨਸਾਫ ਅਤੇ ਸਰਬੱਤ ਦੇ ਭਲੇ ਦੇ ਸਿਧਾਂਤ ਨੂੰ ਕਦੇ ਆਂਚ ਨਹੀਂ ਆਉਣ ਦਿੱਤੀ। ਦੁਸ਼ਮਣ ਨਾਲ ਮੁਕਾਬਲੇ ਅਤੇ ਉਹਦੀ ਕੈਦ ਵਿੱਚ ਵੀ ਕਦੇ ਵੀ ਈਨ ਨਹੀਂ ਮੰਨੀ। ਭਾਈ ਅਨੋਖ ਸਿੰਘ ਬੱਬਰ ਅਤੇ ਸੁਲੱਖਣ ਸਿੰਘ ਬੱਬਰ ਦੀ ਮਿੱਤਰਤਾ ਵੀ ਬਹੁਤ ਡੂੰਘੀ ਸੀ। ਦੋਵੇਂ ਇੱਕ ਦੂਜੇ ਦੇ ਪਰਛਾਵੇਂ ਵਾਂਗ ਸਨ। ਅਨੋਖ ਸਿੰਘ ਬਹੁਤ ਕਮਾਈ ਵਾਲੀ ਪਹੁੰਚੀ ਹੋਈ ਰੂਹ ਸੀ। ਉਹਨੂੰ ਜੇਲ੍ਹ ਵਿੱਚ ਨਾਮ ਸਿਮਰਨ ਲਈ ਸਮਾਂ ਮਿਲ ਗਿਆ, ਉਹਦੇ ਉੱਥੇ ਹੀ ਮਨ ਲੱਗ ਗਿਆ ਉਹਦਾ। ਜਦੋਂ ਉਸਨੇ ਸੁਲੱਖਣ ਸਿੰਘ ਨੂੰ ਸੁਨੇਹਾ ਭੇਜਿਆ ਕਿ ਮੈਂ ਇੱਥੇ ਹੀ ਠੀਕ ਹਾਂ, ਤਾਂ ਸੁਲੱਖਣ ਸਿੰਘ ਬਹੁਤ ਉਦਾਸ ਹੋ ਗਿਆ ਤੇ ਫਿਰ ਉਸ ਨੂੰ ਗੁੱਸਾ ਵੀ ਲੱਗਿਆ। ਉਹਨੇ ਮੋੜ ਕੇ ਸੁਨੇਹਾ ਭੇਜਿਆ ਕਿ ਤੈਨੂੰ ਹਰ ਹਾਲਤ ਆਉਣਾ ਪਵੇਗਾ। ਗੁਰੂ ਦੀ ਕਿਰਪਾ ਨਾਲ ਦੋਵੇਂ ਸਿੰਘ ਇੱਕ ਵਾਰ ਫੇਰ ਇਕੱਠੇ ਹੋ ਗਏ, ਪਰ ਥੋੜ੍ਹੇ ਸਮੇਂ ਬਾਅਦ ਦੋਵੇਂ ਹੀ ਅੱਡ-ਅੱਡ ਥਾਵਾਂ ਤੋਂ ਗ੍ਰਿਫਤਾਰ ਹੋ ਗਏ। ਦੋਵਾਂ ਨੇ ਹੀ ਲੰਬੇ ਸਮੇਂ ਤੱਕ ਇੰਤਹਾ ਦਾ ਤਸ਼ੱਦਦ ਝੱਲਿਆ, ਪਰ ਆਪਣੇ ਧਰਮ ਤੋਂ ਕਦੇ ਨਾ ਡੋਲੇ।
ਉਹਨਾਂ ਖਿੜੇ ਮੱਥੇ ਤਸ਼ੱਦਦ ਝੱਲ ਕੇ ਸ਼ਹਾਦਤਾਂ ਦਿੱਤੀਆਂ। ਉਹ ਦੋਸਤੀ ਅਤੇ ਸਿਦਕ ਦੋਵਾਂ ਦੇ ਪੱਕੇ ਨਿਭੇ। ਸੁਰਿੰਦਰਪਾਲ ਸਿੰਘ ਠਰੂਆ ਇਕਾਨਵੇਂ ਵਿੱਚ ਅਮਰੀਕਾ ਚਲਾ ਗਿਆ, ਪਰ ਉਹਦਾ ਉੱਥੇ ਮਨ ਨਾ ਲੱਗਿਆ ਤੇ ਬਾਨਵੇਂ ਦੇ ਔਖੇ ਸਮੇਂ ਵਿੱਚ ਆਪਣੇ ਮਿੱਤਰਾਂ ਦਾ ਸਾਥ ਦੇਣ ਲਈ ਮੁੜ ਕੇ ਮੈਦਾਨੇ ਜੰਗ ਵਿੱਚ ਆ ਗਿਆ। ਉਹ ਗ੍ਰਿਫਤਾਰ ਹੋਇਆ ਤੇ ਦੋ ਢਾਈ ਸਾਲ ਤਸ਼ੱਦਦ ਝੱਲਿਆ ਤੇ ਆਪਣੇ ਸਿਦਕ ਨੂੰ ਬਰਕਰਾਰ ਰੱਖਿਆ। ਸਤਪਾਲ ਸਿੰਘ ਢਿੱਲੋਂ, ਸ਼ੇਰ ਸਿੰਘ ਸ਼ੇਰ, ਗੁਰਨੇਕ ਸਿੰਘ ਨੇਕਾ, ਗੁਰਦੀਪ ਸਿੰਘ ਦੀਪਾ, ਸੁਖਬੀਰ ਸਿੰਘ ਸੋਢੀ ਅਤੇ ਦੁਆਬੇ ਦੇ ਅਨੇਕਾਂ ਹੋਰ ਸਿੰਘਾਂ ਦੀ ਦੋਸਤੀ ਨੂੰ ਮੈਂ ਨੇੜਿਓਂ ਤੱਕਿਆ। ਇੱਕ ਦੂਜੇ ਤੋਂ ਜਾਨ ਵਾਰਨ ਦੀ ਚਾਹਨਾ ਲੈ ਕੇ ਵੱਡੇ ਤੋਂ ਵੱਡੇ ਖਤਰਿਆਂ ਵਿੱਚ ਵੀ ਹੱਸਦੇ ਖੇਡਦੇ ਚਿਹਰੇ ਕਿੰਨੇ ਮਹਾਨ ਲੱਗਦੇ ਸਨ। ਇਹ ਦੋਸਤਾਂ ਵਾਂਗ ਇੱਕ ਦੂਜੇ ਨਾਲ ਮਜ਼ਾਕ ਵੀ ਕਰਦੇ ਅਤੇ ਲੜਦੇ ਵੀ ਸਨ, ਪਰ ਜਦੋਂ ਪਰਖ ਦਾ ਮੌਕਾ ਆਉਂਦਾ ਤਾਂ ਇੱਕ ਦੂਜੇ ਤੋਂ ਅੱਗੇ ਵੱਧ ਕੇ ਹਿੱਸਾ ਪਾਉਂਦੇ ਸਨ ਤੇ ਰਣ ਮੈਂ ਜੂਝ ਮਰੋ ਦੀ ਭਾਵਨਾ ਨਾਲ ਕੁਰਬਾਨ ਹੁੰਦੇ ਸਨ। ਅਵਤਾਰ ਸਿੰਘ ਪਹਿਲਵਾਨ ਅਤੇ ਹੀਰਾ ਸਿੰਘ ਬੱਬਰ ਦੀ ਦੋਸਤੀ ਵੀ ਇੱਕ ਮਿਸਾਲ ਸੀ। ਉਹ ਵੱਧ ਤੋਂ ਵੱਧ ਇਕੱਠੇ ਰਹਿੰਦੇ ਸਨ, ਸਦਾ ਦੁਸ਼ਮਣ ਉੱਤੇ ਚੜ੍ਹਾਈ ਦੀਆਂ ਵਿਉਂਤਾਂ ਬਣਾਉਂਦੇ ਤੇ ਸਿਰੇ ਚਾੜ੍ਹਦੇ ਅਤੇ ਹਾਸੇ ਬਖੇੜਦੇ ਰਹਿੰਦੇ ਸਨ। ਉਹ ਵੀ ਹੱਸਦੇ ਹਸਾਉਂਦੇ ਮੌਤ ਦੀਆਂ ਸਭ ਭਿਆਨਕ ਵਾਦੀਆਂ ਨੂੰ ਪਾਰ ਕਰਕੇ ਸੁਰਖਰੂ ਹੋ ਗਏ ਤੇ ਅਜ਼ੀਮ ਸ਼ਹਾਦਤਾਂ ਦਿੱਤੀਆਂ ਉਹਨਾਂ ਨੇ ਵੀ। ਸੋ ਦੋਸਤੋ, ਇਹ ਬਹੁਤ ਕਮਾਲ ਦੀ ਗੱਲ ਸੀ। ਦੇਖੋ ਜੀ, ਇੱਕ ਪਾਸੇ ਸੰਘਰਸ਼ ਚੱਲ ਰਿਹਾ, ਦੂਜੇ ਪਾਸੇ ਯਾਰੀਆਂ ਵੀ ਨਿਭਾਈਆਂ ਜਾ ਰਹੀਆਂ ਨੇ, ਇੱਕ ਦੂਜੇ ਤੋਂ ਮਤਲਬ ਮੂਹਰੇ ਹੋ ਹੋ ਕੇ ਸ਼ਹਾਦਤਾਂ ਦਿੱਤੀਆਂ ਜਾ ਰਹੀਆਂ ਨੇ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ ਤੁਹਾਡੇ ਸਾਹਮਣੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।